ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਪੰਜਾਬ ਨੂੰ ਅੱਜ ਦੀ ਘੜੀ ਸਭ ਤੋਂ ਵੱਧ ਕਿਹੜੀ ਚੀਜ਼ ਦੀ ਲੋੜ ਹੈ? ਪੰਜਾਬ ਤੋਂ ਭਾਵ ਪੰਜਾਬ ਵਿੱਚ ਵਸਦੇ ਲੋਕਾਂ ਤੋਂ, ਸਿੱਖਾਂ ਤੋਂ, ਹਿੰਦੂਆਂ ਤੋਂ, ਮੁਸਲਮਾਨਾਂ ਤੋਂ, ਈਸਾਈਆਂ ਤੋਂ, ਹੋਰ ਵੱਖ-ਵੱਖ ਕੌਮਾਂ ਤੋਂ, ਘੱਟ ਗਿਣਤੀਆਂ ਤੋਂ, ਸਭ ਨੂੰ ਸਮੁੱਚੇ ਰੂਪ ਵਿੱਚ ਕਿਹੜੀ ਚੀਜ਼ ਦੀ ਲੋੜ ਹੈ? ਕਿ ਬੀਬੀਆਂ ਨੂੰ ਹਜ਼ਾਰ ਰੁਪਈਏ ਦੀ ਲੋੜ ਹੈ? ਕੀ ਆਟੇ ਦਾਲ ਦੀ ਲੋੜ ਹੈ? ਕੀ ਸਾਨੂੰ ਫ੍ਰੀ ਬਿਜਲੀ ਦੀ ਲੋੜ ਹੈ? ਨਹੀਂ। ਅੱਜ ਸਾਨੂੰ ਲੋੜ ਹੈ ਇੱਕ ਲੀਡਰ ਦੀ, ਇੱਕ ਆਗੂ ਦੀ। ਉਹ ਆਗੂ ਜੋ ਨਾ ਤਾਂ ਭਗਵੰਤ ਮਾਨ ਵਾਂਗ ਦਿੱਲੀ ਦੇ ਆਪਣੇ ਆਕਾ ਦੇ ਥੱਲੇ ਲੱਗ ਕੇ ਪੰਜਾਬ ਦੀ ਇੱਜ਼ਤ ਰੋਲੇ, ਭੌਂਕਿਆਂ ਵਾਂਗੂ ਗੱਲ ਕਰਕੇ ਆਪਦੇ ਅਹੁਦੇ ਦੀ ਜੋ ਇੱਕ ਕਹਿੰਦੇ ਮਾਣ ਮਰਿਆਦਾ, ਉਹਨੂੰ ਵੀ ਪੈਰਾਂ 'ਚ ਰੋਲੇ। ਜੋ ਪੰਜਾਬ ਦਾ ਅਕਸ ਮੁੱਖ ਮੰਤਰੀ ਨੇ ਰਿਪਰੈਜ਼ੈਂਟ ਕਰਨਾ ਹੁੰਦਾ ਹੈ ਦੇਸ਼ ਦੇ ਸਾਹਮਣੇ, ਦੁਨੀਆ ਸਾਹਮਣੇ, ਉਹਨੂੰ ਵੀ ਪੈਰਾਂ 'ਚ ਰੋਲੇ। ਤੇ ਨਾ ਹੀ ਸਾਨੂੰ ਕਾਂਗਰਸੀਆਂ ਵਰਗੇ ਚਾਹੀਦੇ ਨੇ ਜਿਹੜੇ ਪ੍ਰਧਾਨਗੀਆਂ ਪਿੱਛੇ ਪੰਜਾਬੀਆਂ ਦੀ ਉਮੀਦ ਨੂੰ ਪੈਰਾਂ 'ਚ ਰੋਲਣ, ਅਤੇ ਨਾ ਹੀ ਸਾਨੂੰ ਬਾਦਲ ਧੜੇ ਵਰਗੇ ਚਾਹੀਦੇ ਨੇ ਜਿਹੜੇ ਸਿੱਖਾਂ ਨੂੰ ਆਪਣੀ ਸੌੜੀ ਸਿਆਸਤ ਲਈ ਸਿੱਖੀ ਦੇ ਭਵਿੱਖ ਨੂੰ ਸਟੇਟ ਦੇ ਪੈਰਾਂ ਥੱਲੇ ਦੇ ਦੇਣ, ਆਪਣੇ ਪੈਰਾਂ ਥੱਲੇ ਰੋਲਣ, ਸੜਕ ਤੇ ਲਵਾਰਸ ਛੱਡ ਦੇਣ। ਅੱਜ ਸਾਨੂੰ ਲੀਡਰ ਚਾਹੀਦਾ, ਜ਼ਰੂਰੀ ਨਹੀਂ ਕਿ ਵੀ ਉਹ ਲੜੇ ਮਰੇ ਸ਼ਹੀਦ ਹੋਵੇ। ਸਾਨੂੰ ਲੀਡਰ ਚਾਹੀਦਾ ਕਿ ਜੋ ਸ਼ਹਾਦਤ ਦੇ ਰਸਤੇ ਜਾ ਰਹੇ ਨੇ ਉਹਨਾਂ ਨੂੰ ਸਵਾਲ ਕਰ ਸਕੇ, ਤੁਸੀਂ ਸਹੀ ਦਿਸ਼ਾ ਵਿੱਚ ਜਾ ਰਹੇ ਹੋ ਜਾਂ ਨਹੀਂ। ਅੱਜ ਸਾਨੂੰ ਨਾ ਤਾਂ ਖਾਲਿਸਤਾਨ ਦੀ ਪੱਖ ਦੀ ਗੱਲ ਕਰਨ ਵਾਲਾ ਚਾਹੀਦਾ, ਨਾ ਸਾਨੂੰ ਖਾਲਿਸਤਾਨ ਦੇ ਵਿਰੋਧ ਦੀ ਗੱਲ ਕਰਨ ਵਾਲਾ ਚਾਹੀਦਾ, ਨਾ ਹੀ ਇਹਨਾਂ ਦੋਨਾਂ ਨੂੰ ਗੱਲਾਂ ਨੂੰ ਕਰਕੇ ਇੱਕ ਹਿੰਦੂਆਂ ਦਾ ਲਾਹਾ ਲੈਣ ਵਾਲਾ, ਇੱਕ ਸਿੱਖਾਂ ਤੋਂ ਲਾਹਾ ਲੈਣ ਵਾਲਾ, ਵੋਟਾਂ ਦਾ ਧਰੁਵੀਕਰਨ ਕਰਨ ਵਾਲਾ ਅਤੇ ਵੋਟਾਂ ਦੇ ਜੋੜ ਤੋੜ ਰਾਹੀਂ ਖੁਦ ਜਿੱਤ ਜਾਣ ਵਾਲਾ ਜਾਂ ਕਿਸੇ ਨੂੰ ਜਿਤਾ ਦੇਣ ਵਾਲਾ ਚਾਹੀਦਾ। ਅੱਜ ਸਾਨੂੰ ਚਾਹੀਦਾ ਤਾਂ ਸਾਨੂੰ ਸੱਚ ਦੀ ਗੱਲ ਕਰਨ ਵਾਲਾ ਚਾਹੀਦਾ, ਹੱਕ ਦੀ ਗੱਲ ਕਰਨ ਵਾਲਾ ਚਾਹੀਦਾ। ਅੱਜ ਗਿਆਰਾਂ ਅਗਸਤ ਨੂੰ ਉਸ ਪੜਾਅ ਨੇ ਮੁਕੰਮਲ ਹੋਣਾ ਹੈ ਜੋ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਸ਼ੁਰੂ ਹੋਇਆ ਸੀ। ਸ਼ੁਰੂ ਹੋਇਆ ਸੀ ਕਿ ਜੋ ਮੌਜੂਦਾ ਲੀਡਰਸ਼ਿਪ ਹੈ ਅਕਾਲੀ ਦਲ ਦੀ, ਉਹ ਆਪਣਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਅਗਵਾਈ ਦਾ, ਉਹ ਸਾਈਡ ਤੇ ਹੋਵੇ, ਅਕਾਲੀ ਦਲ ਦੀ ਦੁਬਾਰਾ ਤੋਂ ਭਰਤੀ ਹੋਵੇ, ਭਰਤੀ ਹੋਵੇ ਅਕਾਲੀ ਦਲ ਦੇ ਨਵੇਂ ਡੈਲੀਗੇਟ, ਨਵੇਂ ਪ੍ਰਧਾਨ ਚੁਣੇ ਜਾਣ ਜੋ ਕਿ ਕੌਮ ਦੇ ਨਾਲ ਇਸ ਧਰਤੀ ਦੀ ਬਿਹਤਰੀ ਲਈ ਕੰਮ ਕਰਨ। ਬੇਸ਼ੱਕ ਬੇਸ਼ੱਕ ਜਿਨ੍ਹਾਂ ਨੂੰ ਜਿਹੜੇ ਨੈਤਿਕ ਅਧਿਕਾਰ ਗਵਾ ਚੁੱਕੇ ਨੇ, ਉਹਨਾਂ ਨੂੰ ਲੱਗਦਾ ਕਿ ਹਜੇ ਵੀ ਉਹ ਆਪਣਾ ਅਹੁਦਾ ਛੱਡਣਾ ਨਹੀਂ ਚਾਹੁੰਦੇ, ਹਜੇ ਵੀ ਉਹਨਾਂ ਨੂੰ ਲੱਗਦਾ ਕਿ ਨੈਤਿਕ ਅਧਿਕਾਰ ਗਵਾਇਆ ਫਿਰ ਕੀ ਹੋਇਆ, ਹਜੇ ਦੇਖਦੇ ਹਾਂ, ਇਸੇ ਤਰੀਕੇ ਉਹਨਾਂ ਨੇ, ਮਾਫ ਕਰਨਾ, ਸਿੰਘ ਸਾਹਿਬਾਨ ਦਾ ਅਹੁਦਾ ਬੜਾ ਵੱਡਾ ਹੁੰਦਾ। ਜਿਸ ਤਰੀਕੇ ਨਾਲ ਸਿੰਘ ਸਾਹਿਬਾਨ ਥਾਪੇ ਗਏ ਤੇ ਜਿੱਦਾਂ ਸਿੰਘ ਸਾਹਿਬਾਨ ਨੇ ਨਵਿਆਂ ਨੇ ਥਾਪੇ ਜਾਣਾ ਮਨਜ਼ੂਰ ਕੀਤਾ, ਉਹਨਾਂ ਵੱਲੋਂ ਕੁਝ ਹੁਕਮਨਾਮੇ ਰਾਹੀਂ ਆਪਣੇ ਹੀ ਉਸ ਮੰਚ ਤੋਂ, ਉਹਨਾਂ ਦਾ ਵੈਸੇ ਮੰਚ ਨਹੀਂ ਹੈ, ਕੌਮ ਦਾ ਮੰਚ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦਾ ਮੰਚ ਹੈ, ਉੱਥੋਂ ਦਿੱਤੇ ਹੁਕਮਨਾਮੇ ਨੂੰ ਤੋੜਨ ਦੀ, ਉਸ ਨੂੰ ਖੁਰਦ-ਬੁਰਦ ਕਰਨ ਦੀ ਵਾਰ-ਵਾਰ ਕੋਸ਼ਿਸ਼ ਕੀਤੀ ਗਈ ਹੈ, ਪਿਛਲੇ ਦਿਨਾਂ ਵਿੱਚ ਵੀ ਕੀਤੀ ਗਈ ਹੈ। ਤੁਸੀਂ ਵੇਖਿਓ ਕਿ ਦੋ ਦਸੰਬਰ ਨੂੰ ਜੋ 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 ਵਰਤਾਰਾ ਵਾਪਰਿਆ, ਜੋ ਸਜ਼ਾ ਲਵਾਉਣ ਆਏ ਤੇ ਜਿਨ੍ਹਾਂ ਨੇ ਸਜ਼ਾ ਦਿੱਤੀ, ਉਹ ਅੱਗੇ ਜਾ ਕੇ ਉਹਨਾਂ ਵਿੱਚੋਂ ਕੁਝ, ਭਾਵੇਂ ਉਹ ਸਿੰਘ ਸਾਹਿਬਾਨ ਦੇ ਅਹੁਦੇ ਤੇ ਸੀ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਕਿ ਦੋਨਾਂ ਧਿਰਾਂ ਦੇ ਵਿੱਚ ਖੜੇ ਲੋਕ, ਐਲਾਨ ਕਰਨ ਵਾਲੇ ਵੀ, ਸਜ਼ਾ ਦੇਣ ਵਾਲੇ ਵੀ ਤੇ ਸਜ਼ਾ ਮੰਨਣ ਵਾਲੇ ਵੀ ਅੱਗੇ ਜਾ ਕੇ ਕਿੰਨੇ ਛੋਟੇ ਪ੍ਰਤੀਤ ਹੋ ਗਏ। ਜਦ ਕਿ ਉਹ ਵਰਤਾਰੇ ਨੇ ਦੇਸ਼ ਭਰ ਦੇ ਵਿੱਚ ਸਿੱਖਾਂ ਦੇ ਸਿਧਾਂਤਾਂ ਨੂੰ ਇਸ ਉਚਾਈ ਤੇ ਲਿਆ ਕੇ ਖੜਾ ਕਰ ਦਿੱਤਾ ਕਿ ਲੋਕਾਂ ਨੂੰ ਸੋਚਣ ਲਈ ਮਜਬੂਰ ਹੋਣਾ ਪਿਆ ਕਿ ਇਹ ਹੁੰਦੀ ਹੈ ਧਰਮ ਦੀ ਤਾਕਤ, ਇਹ ਹੁੰਦੀ ਆ ਸੰਗਤ ਦੀ ਤਾਕਤ। ਪੰਜਾਬ ਇੱਕ ਵਲਗਣ ਦੇ ਵਿੱਚ ਹੈ, ਇਸ ਨੂੰ ਸਮੇਂ ਤੋਂ, ਬਹੁਤ ਸਮੇਂ ਤੋਂ ਕੋਈ ਆਗੂ ਨਹੀਂ ਮਿਲਿਆ। ਉਮੀਦ ਜਗੀ ਹੈ। ਅੱਜ ਭਾਵੇਂ ਬੀਬੀ ਜੀ ਪ੍ਰਧਾਨ ਬਣਦੇ ਨੇ ਜਾਂ ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਬਣਦੇ ਨੇ, ਦੋਵਾਂ ਦੀ ਪ੍ਰਧਾਨਗੀ ਇੱਕ ਇਤਿਹਾਸਕ ਮੋੜ ਹੋਏਗੀ ਪੰਜਾਬ ਦੀ ਸਿਆਸਤ ਦੇ ਵਿੱਚ, ਅਕਾਲੀ ਸਿਆਸਤ ਦੇ ਵਿੱਚ। ਪੰਜਾਬ ਸਭ ਦਾ ਹੈ, ਇੱਥੇ ਪੰਜਾਬ ਗੁਰਾਂ ਦੇ ਨਾਮ ਤੇ ਵਸਦਾ ਹੈ, ਗੁਰੂ ਗ੍ਰੰਥ ਸਾਹਿਬ ਦੇ ਨਾਮ ਤੇ ਪੰਜਾਬ ਵਸਦਾ ਹੈ, ਉਹਨਾਂ ਦੀ ਕਿਰਪਾ ਸਦਕਾ ਵਸਦਾ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਬਾ ਫਰੀਦ ਜੀ ਵੀ ਬਿਰਾਜਮਾਨ ਨੇ, ਭਗਤ ਕਬੀਰ ਜੀ ਵੀ ਬਿਰਾਜਮਾਨ ਨੇ, ਭਗਤ ਭੱਟ, ਭਗਤ ਧੰਨੇ ਵਰਗੇ ਸਾਰੇ ਬਿਰਾਜਮਾਨ ਨੇ ਅਤੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਇਹ ਸਭ ਬਿਰਾਜਮਾਨ ਨੇ। ਪੰਜਾਬ ਦੇ ਵਿੱਚ ਜੋ ਜੋ ਵੀ ਰਹਿੰਦਾ ਏ, ਜਿਸ ਜਿਸ ਨੇ ਵੀ ਇਸ ਧਰਤੀ ਨੂੰ ਆਪਣੀ ਮਾਂ ਧਰਤੀ ਮੰਨਿਆ ਹੈ, ਪੰਜਾਬ ਉਹਨਾਂ ਦਾ ਸਭ ਦਾ ਹੈ। ਜਿਹੜੇ ਪਹਿਲਾਂ ਬਾਦਲਾਂ ਕਰਨਾ ਚਾਹੁੰਦਾ ਕਿ ਇੱਕ ਨਿੱਜੀ ਤੌਰ ਤੇ ਉਹ ਵਧੀਆ ਬੰਦੇ ਹੋ ਸਕਦੇ ਨੇ, ਨਿੱਜੀ ਤੌਰ ਤੇ ਉਹ ਬਹੁਤ ਹੀ ਮਿਲਾਪੜੇ ਸੁਭਾਅ ਦੇ ਹੋ ਸਕਦੇ ਨੇ, ਹੋਣਗੇ ਵੀ, ਪਰ ਇੱਕ ਆਗੂ ਦੇ ਤੌਰ ਤੇ ਉਹ ਅਕਾਲੀ ਦਲ ਦੇ ਆਗੂ ਨਹੀਂ ਹੋ ਸਕਦੇ, ਬੇਸ਼ੱਕ ਕਿਸੇ ਹੋਰ ਪਾਰਟੀ ਦੇ ਆਗੂ ਹੋਣ, ਕਿਉਂਕਿ ਉਹ ਇੱਕ ਵਪਾਰੀ ਨੇ ਅਤੇ ਵਪਾਰੀ ਕਦੇ ਵੀ ਆਪਣੇ ਲੋਕਾਂ ਦੇ ਲਈ ਸਰਕਾਰ ਨਾਲ ਮੱਥਾ ਨਹੀਂ ਲਾ ਸਕਦਾ। ਇੱਕ ਵਪਾਰੀ ਸਰਕਾਰ ਨਾਲ ਮੱਥਾ ਜੋੜ ਸਕਦਾ ਆਪਣੇ ਵਪਾਰ ਦੇ ਵਾਧੇ ਲਈ। ਉਹ ਓਨਾ ਕੁ ਮੱਥਾ ਲਾ ਸਕਦਾ ਜਿੰਨਾ ਕੁ ਉਹਦੇ ਵਪਾਰ ਨੂੰ ਸੂਟ ਕਰਦਾ, ਉਹ ਤੋਂ ਜ਼ਿਆਦਾ ਨਹੀਂ। ਸੋ ਇਹ ਉਹਨਾਂ ਦੀ ਮਜਬੂਰੀ ਹੈ, ਇਹ ਉਹਨੂੰ ਛੱਡ ਨਹੀਂ ਸਕਦੇ। ਮਾਣ ਸਤਿਕਾਰ ਸਭ ਦਾ ਬਣਿਆ ਰਹੇ, ਪਰੰਤੂ ਸੱਚਮੁੱਚ ਕੌਮ ਨੂੰ ਆਗੂ ਦੀ ਲੋੜ ਹੈ ਅਤੇ ਅੱਜ ਮੌਕਾ ਬਣਿਆ। ਇਸ ਵਰਤਾਰੇ ਤੇ ਸਭ ਦੀ ਨਿਗਾਹ ਹੈ, ਇਸ ਬੰਦੇ ਦੀ ਵੀ ਨਿਗਾਹ ਹੈ।
ਕਿ ਪੰਜਾਬ ਹੁਣ ਸੱਚਮੁੱਚ ਗੁਰਾਂ ਦੇ ਹੱਥ ਹੈ, ਗੁਰਾਂ ਦੇ ਹਵਾਲੇ ਹੈ, ਰੱਬ ਦੇ ਹਵਾਲੇ ਹੈ, ਉਸ ਨੂੰ ਇਸ ਨੂੰ ਉਹੀ ਬਚਾ ਸਕਦਾ ਹੈ। ਤੇ ਅੱਜ ਦੀ ਜੋ ਘੜੀ ਹੈ, ਇਹ ਕਿਤੇ ਨਾ ਕਿਤੇ ਅਹਿਮ ਰੋਲ ਜ਼ਰੂਰ ਅਦਾ ਕਰੇਗੀ। ਅਰਦਾਸ ਕਰਦੇ ਹਾਂ ਕਿ ਅਹਿਮ ਰੋਲ ਅਦਾ ਕਰੇ, ਕਿਤੇ ਇਹ ਵੀ ਅੱਜ ਦਾ ਕੰਮ ਆਉਣ ਵਾਲੇ ਦਿਨਾਂ ਵਿੱਚ ਮਲੀਆ ਮੇਟ ਨਾ ਹੋ ਜਾਏ, ਪ੍ਰਧਾਨਗੀਆਂ ਪਿੱਛੇ ਰੌਲੇ ਨਾ ਪੈ ਜਾਣ, ਅਹੁਦਿਆਂ ਪਿੱਛੇ ਕਿਤੇ ਲਾਲਚ ਵਸ ਹੋ ਕੇ ਬੁੱਧੀ ਭ੍ਰਸ਼ਟ ਆਗੂ ਦੁਬਾਰਾ ਫਿਰ ਤੋਂ ਜੋ ਇੱਕ ਤਾਕਤ ਇਕਜੁੱਟ ਹੁੰਦੀ ਦਿਖਾਈ ਦੇ ਰਹੀ ਹੈ, ਉਹਨੂੰ ਦੁਬਾਰਾ ਖੁਰਦ-ਬੁਰਦ ਨਾ ਕਰ ਦੇਣ। ਇਹ ਦਾਤੇ ਅੱਗੇ ਅਰਦਾਸ ਕਰਦੇ ਹਾਂ ਕਿ ਜੋ ਵੀ ਹੋਵੇ ਉਹਦੀ ਰਜ਼ਾ 'ਚ ਹੋਵੇ, ਉਹਦੀ ਰਜ਼ਾ 'ਚ ਹੀ ਹੁੰਦਾ ਹੈ। ਸੋ ਆਓ ਵੇਖਦੇ ਹਾਂ ਕੀ ਬਣਦਾ। ਅਰਦਾਸ ਕਰੋ, ਤੁਸੀਂ ਵੀ ਕਰੋ, ਮੈਂ ਵੀ ਕਰਦਾ। ਮੇਰੀਆਂ ਭਾਵਨਾਵਾਂ ਸੀ, ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋਏ ਤਾਂ ਜ਼ਰੂਰ ਸਾਂਝਾ ਕਰੋ। ਸਤਿ ਸ਼੍ਰੀ ਅਕਾਲ ਜੀ।